ਕਰੋ ਜੀ ਦਰਸ਼ਨ।
ਬ੍ਰਹਮ ਕੀ ਪੂਰੀ ਤ੍ਰਿਸ਼ਨਾ ਰਸ ਪੰਕਜ।
ਗੁਰਦੁਆਰਾ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਵਿੱਚ ਆਪਾਂ ਇਸ ਟਾਈਮ ਤੇ ਪਹੁੰਚੇ ਹਾਂ ਤੇ ਆਪ ਸੰਗਤਾਂ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ। ਬਹੁਤ ਹੀ ਅਲੌਕਿਕ ਜਗ੍ਹਾ ਵਾ, ਬਹੁਤ ਹੀ ਆਨੰਦ ਆ ਰਿਹਾ ਇੱਥੇ ਦਰਸ਼ਨ ਕਰਨ ਦਾ। ਤੇ ਸਭ ਤੋਂ ਵੱਡੀ ਖਾਸੀਅਤ ਵਾਲੀ ਗੱਲ ਇੱਥੇ ਇਹ ਵੇਖੀ ਆ ਕਿ ਪਾਕਿਸਤਾਨ ਵੱਲੋਂ ਸਾਹਿਬ ਦੇ ਵਿੱਚ ਜਿਹੜੇ ਮੁਲਾਜ਼ਮ ਰੱਖੇ ਗਏ ਨੇ ਨਾ, ਸਰਵਿਸ ਕਰਦੀਆਂ ਨੇ ਗੁਰਦੁਆਰਾ ਸਾਹਿਬ ਕਰਤਾਰਪੁਰ ਸਾਹਿਬ ਦੇ ਵਿੱਚ, ਤੇ ਬਹੁਤ ਹੀ ਪਿਆਰ ਦੇ ਨਾਲ ਆਈ ਸੰਗਤ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿ ਕੇ, ਫਤਿਹ ਦੀ ਸਾਂਝ ਪਾ ਕੇ, ਉਸ ਤੋਂ ਬਾਅਦ ਜਿਹੜਾ ਵਾ welcome ਕਰਦੇ ਨੇ। Welcome ਕਰਕੇ ਸਾਰੀ ਜਿਹੜਾ ਵਾ ਇਸ ਅਸਥਾਨ ਦੀ ਬਾਰੇ ਜਾਣਕਾਰੀ ਦਿੰਦੇ ਨੇ ਵੀ ਕਿੱਥੇ ਆਪਣਾ ਲੰਗਰ ਹਾਲ ਆ, ਕਿੱਥੇ ਆਪਣਾ ਦਰਬਾਰ ਸਾਹਿਬ ਆ, ਕਿੱਥੇ ਗੁਰੂ ਨਾਨਕ ਪਾਤਸ਼ਾਹ ਦਾ ਖੂਹ ਆ, ਬਾਗ ਕਿੱਥੇ ਆ, ਖੇਤੀ ਕਿੱਥੇ ਆ। ਬਹੁਤ ਹੀ ਪਿਆਰ ਸਤਿਕਾਰ ਨਾਲ ਜਿਹੜਾ ਨਾ ਸਾਹਮਣੇ ਆਪ ਜੀ ਦਰਸ਼ਨ ਕਰ ਰਹੇ ਹੋ ਦੀਵਾਨ ਹਾਲ ਸਾਹਿਬ ਜੀ ਦੇ। ਇੱਥੇ ਦੀਵਾਨ ਆ ਜੀ, ਦੀਵਾਨ ਹਾਲ ਆ। ਬਹੁਤ ਹੀ ਪ੍ਰੇਮ ਦੇ ਨਾਲ, ਬਹੁਤ ਹੀ ਸਤਿਕਾਰ ਦੇ ਨਾਲ ਇੱਥੇ ਜਿਹੜੇ ਸਾਡੇ ਮੁਲਾਜ਼ਮ ਨੇ, ਉਹ ਸੰਗਤਾਂ ਨੂੰ ਦਰਸ਼ਨ ਕਰਵਾਉਂਦੇ ਆ। ਕੀ ਹਾਲ ਆ ਬਾਈ?